ਕਟਾਨਾ ਜਿਹੜੀ ਇੱਕ ਜ਼ਹਿਰ ਹੈ, 20% ਤੇ ਇਹਦੇ ਜ਼ਹਿਰ ਹੈਗਾ ਹੀ ਹੈਗਾ, ਜਿਹੜੇ ਇਹਦੇ ਵਿੱਚ 80% ਇਮਲਸੀਫਾਇਰ ਪਾਏ ਹੋਏ ਆ। ਪਹਿਲੀ ਗੱਲ, ਇਹ ਕਿਸੇ ਬੰਦੇ ਨੂੰ, ਪਸ਼ੂ ਨੂੰ, ਵਾਹਨ ਨੂੰ, ਮਿੱਤਰ ਕੀੜੇ ਨੂੰ, ਗੰਡੋਇਆ, ਮੱਕੜੀ, ਚੇਚੂਆ, ਇਹ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੀ। ਦੂਜੀ ਗੱਲ, ਨਚੀਨੋ ਦੀ, ਜਾਪਾਨ ਦੀ ਕਟਾਨਾ ਦੇ ਵਿੱਚ ਕੀ ਇੱਕ ਤਾਕਤ ਹੈ, ਜਦੋਂ ਤੁਸੀਂ ਸਪਰੇਅ ਕਰਕੇ ਇਹਨੂੰ ਬਾਹਰ ਆ ਗਏ, ਹਿੰਦੁਸਤਾਨ ਦੀ ਇਕਲੌਤੀ ਦਵਾਈ ਹੈ ਕਿਸਾਨ ਦੋਸਤੋ, ਜਿਹੜੀ ਕਿ ਰੇਨ ਕੋਟਡ ਹੈ। ਤੁਸੀਂ ਸਪਰੇਅ ਕਰਕੇ ਬਾਹਰ ਆ ਗਏ, ਖੁਦਾ ਨਾ ਖਾਸਤਾ ਮੌਸਮ 'ਚ ਤਬਦੀਲੀ ਆ ਗਈ, 3-4 ਘੰਟਿਆਂ ਬਾਅਦ ਹੀ ਬਾਰਿਸ਼ ਪੈ ਗਈ। ਕਿਸਾਨ ਦੋਸਤੋ, 3 ਘੰਟੇ ਬਾਰਿਸ਼ ਤੋਂ ਬਾਅਦ ਵੀ ਇਹਦਾ ਅਸਰ 25 ਤੋਂ 30 ਦਿਨ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਨੂੰ ਇਹ ਆਉਣ ਨਹੀਂ ਦਿੰਦੀ। ਦੂਜੀ ਗੱਲ, ਪਈ ਸੁੰਡੀ ਨੂੰ ਵੀ ਮਾਰ ਦਿੰਦੀ ਹੈ। ਸਭ ਤੋਂ ਮੇਨ ਗੱਲ ਕਿਸਾਨ ਦੋਸਤੋ ਕਟਾਨਾ ਦੀ, ਜਦੋਂ ਤੁਸੀਂ ਸਪਰੇਅ ਕਰਕੇ ਬਾਹਰ ਆ ਗਏ, ਜਦੋਂ ਤੁਸੀਂ ਤੀਜੇ ਦਿਨ ਖੇਤ ਜਾਓਗੇ, ਆਮ ਹੀ ਜਦੋਂ ਆਪਾਂ ਯੂਰੀਆ ਖਤਮ ਕਰਦੇ ਨਾ, ਆਪਣੀ ਉੱਚੀ ਨੀਵੀਆਂ ਦੌਗੀਆਂ ਹੁੰਦੀਆਂ, ਜਦੋਂ ਤੁਸੀਂ ਇਹਦੀ ਸਪਰੇਅ ਕਰ ਦੋਗੇ, ਚੌਥੇ ਪੰਜਵੇਂ ਦਿਨ ਖੇਤ ਜਾਓਗੇ, ਜਿਹੜੇ ਇਹਦੇ ਚ ਇਮਲਸੀਫਾਇਰ ਹੈ, ਇਹਨੇ ਉੱਚੇ ਨੀਵੇਂ ਬੂਝੇ ਆ ਫੱਟੀ ਵਾਂਗੂ ਬਰਾਬਰ ਕਰ ਦੇਣੇ ਆ, ਜਿਵੇਂ ਕਿਸੇ ਨੇ ਖੇਤ 'ਚ ਕਟਰ ਮਾਰਿਆ ਹੋਵੇ। ਕਹਿੰਦੇ ਆ, ਹੁਣ ਕਹਿਣਗੇ ਹੋਇਆ ਤਾਂ ਸੁੰਡੀ ਵਾਲੀ ਦਵਾਈ, ਪਰ ਇਹ ਉੱਚੇ ਨੀਵੇਂ ਬੂਝੇ ਕਿਉਂ ਬਰਾਬਰ ਕਰ ਦੂ? ਕਿਸਾਨ ਦੋਸਤੋ, ਇਹੀ ਤਾਂ ਇਹਦੀ ਕੁਆਲਿਟੀ ਹੈ। ਇਹ ਕੱਲੀ ਸੁੰਡੀ ਦੇ ਨਾਲ ਨਾਲ ਖੇਤ 'ਚ ਕਲੋਰੋਫਿਲ ਬੜੀ ਲਿਆਉਂਦੀ ਹੈ। ਕਲੋਰੋਫਿਲ ਦਾ ਮਤਲਬ ਕਿ ਹਰੇਵਾਈ ਬੜੀ ਹੁੰਦੀ ਹੈ। ਤੁਸੀਂ ਸਿੰਥੈਟਿਕ ਸਪਰੇਅ ਕਰ ਦਿਓ, ਮੈਂ ਕਹਿੰਦਾ ਸੁੰਡੀ ਮਰ ਜੂ, ਪਰ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਣਗੇ, ਖੜ ਪੱਕ ਜੇ ਹੋ ਜਾਣਗੇ। ਕਿਸਾਨ ਦੋਸਤੋ, ਇਹਦੀ ਸਪਰੇਅ ਕਰ ਦਿਓ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ kotkapura ਤੋਂ। ਕਿਸਾਨ ਦੋਸਤਾਂ ਦੇ ਹੁਣ ਲਗਾਤਾਰ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀ, ਸਨੀ ਵੀਰੇ, ਜਿਹੜੇ ਸਾਡੇ ਅਗੇਤੇ ਝੋਨੇ 45 ਜਾਂ 50 ਜਾਂ 55 ਦਿਨਾਂ ਦੇ ਹੋ ਗਏ, ਸਾਨੂੰ ਕਿਤੇ ਕਿਤੇ ਉੱਤੇ ਆਂਡੇ ਦੇਖਣ ਨੂੰ ਮਿਲ ਰਹੇ ਹੈ ਕਿ ਤਿਤਲੀਆਂ ਖੇਤਾਂ 'ਚ ਬਹੁਤ ਉੱਡ ਰਹੀਆਂ, ਕਿ ਸਾਨੂੰ ਕਿਤੇ ਗੋਭ ਦੀ ਸੁੰਡੀ ਤੇ ਸ਼ਿਕਾਇਤ ਨਾ ਆ ਜਾਏ, ਜਾਂ ਖਾਕੀ ਭੱਬੂ ਬੜਾ ਉੱਡਿਆ ਫਿਰਦਾ, ਕਿਤੇ ਇਹ ਨਾ ਹੋਵੇ ਕਿ ਪੱਤਾ ਲਪੇਟ ਦੀ ਸ਼ਿਕਾਇਤ ਆ ਜੇ। ਸਨੀ ਵੀਰੇ, ਦਵਾਈ ਉਹ ਦੱਸਿਓ ਜਿਹੜੀ ਕੋਈ ਕਰਨ ਤੋਂ ਬਾਅਦ ਕੋਈ ਆਪਣੇ 15-20 ਦਿਨ ਟੱਪ ਵੀ ਜਾਣ। ਤੇ ਸਨੀ ਵੀਰੇ, ਪਿਛਲੇ ਸਾਲ ਇੱਕ ਦਵਾਈ ਕੀਤੀ ਸੀ ਜਿਹਦੇ ਚ ਕੋਰਾਜਨ ਤੇ ਲੈਮਡਾ ਸੀ। ਲੈਮਡਾ ਨੇ ਪਿੰਡਾ ਬੜਾ ਮਚਾਇਆ, ਦਵਾਈ ਕੰਮ ਤਾਂ ਕਰ ਗਈ ਪਰ ਪਿੰਡਾ ਬੜਾ ਮਚਿਆ। ਸਾਨੂੰ ਐਤਕੀ ਤੁਸੀਂ ਦਵਾਈ ਉਹ ਦੱਸਣੀ ਹੈ ਜਿਹੜੀ ਨਾ ਤਾਂ ਪਿੰਡਾ ਮਚਾਵੇ ਤੇ ਨਾਲੇ ਕੋਈ ਪੱਤਾ ਲਪੇਟ ਤੇ ਨਾਲ ਗੋਭ ਦੀ ਸੁੰਡੀ ਤੇ ਵੀ ਅਸਰ ਹੋਵੇ। ਕਿਸਾਨ ਦੋਸਤੋ, ਫੇਰ ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਇੱਕ ਨਵੇਂ ਟੈਕਨੀਕਲ ਨੂੰ ਹੋ ਸਕਦਾ ਤੁਸੀਂ ਸ਼ਾਇਦ ਜਾਣਦੇ ਹੋ, ਤੇ ਇੱਕ ਬੜਾ ਬੰਪਰ ਰਿਜ਼ਲਟ ਵਾਲੀ ਚੀਜ਼ ਅੱਜ ਮੈਂ ਤੁਹਾਡੇ ਲਈ ਵੀਡੀਓ ਦੇ ਵਿੱਚ ਲੈ ਕੇ ਆਣੀ ਹੈ। ਵੀਡੀਓ ਨੂੰ ਬੜੇ ਗੌਰ ਨਾਲ ਸੁਣਿਓ, ਕਿਉਂਕਿ ਇਹਦੇ ਵਿੱਚ ਦਵਾਈ ਨੇ ਘੱਟ ਤੇ ਤੁਹਾਡੀ ਗੌਰ ਨੇ ਬਾਹਲਾ ਕੰਮ ਕਰਨਾ। ਉਹ ਕਿਉਂ, ਉਹ ਸੁਣੋ। ਸਭ ਤੋਂ ਪਹਿਲਾਂ ਤਾਂ ਵੀ ਜੀ ਦਵਾਈਆਂ ਬਾਜ਼ਾਰ 'ਚ ਬਹੁਤ ਮਿਲ ਜਾਣਗੀਆਂ। ਮੈਂ ਕਿਸੇ ਦਵਾਈ ਦੀ ਇਹ ਨਹੀਂ ਕਹਿਣਾ ਆ ਉਹ ਮਾੜੀ ਆ ਜਾਂ ਉਹ ਚੰਗੀ ਆ, ਦਵਾਈ ਸਾਰੀਆਂ ਚੰਗੀਆਂ। ਭਾਵੇਂ ਉਹ ਤੁਸੀਂ ਆਈਸੋ ਸਾਈਕਲੋ ਸੀਰਮ ਕਰ ਲਿਓ, ਭਾਵੇਂ ਤੁਸੀਂ ਲੈਮਡਾ ਪਲੱਸ ਕੋਰਾਜਨ ਕਰ ਲਿਓ, ਭਾਵੇਂ ਕੱਲੀ ਮਤਲਬ ਕਿ CTPR ਕਰ ਲਿਓ, ਭਾਵੇਂ ਤੁਸੀਂ ਫਲੂ ਬੈਨਾਮੈਂਟ 39% ਕਰ ਲਿਓ। ਕਿਸਾਨ ਦੋਸਤੋ, ਦਵਾਈਆਂ ਦੀ ਕੋਈ ਕਮੀ ਨਹੀਂ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਵਾਲੀ। ਪਰ ਆਪਾਂ ਸਾਰਿਆਂ ਚੋਂ ਚੂਜ਼ ਕਿਹੜੀ ਕਰਨੀ ਹੈ ਜਿਹੜੀ ਆਪਣੀ ਭਾਅ ਸਿਰ ਵੀ ਪਵੇ ਤੇ ਜਿਹਦਾ ਰਿਜ਼ਲਟ ਵੀ ਲੰਮਾ ਹੋਵੇ ਤੇ ਸਭ ਤੋਂ ਮੇਨ ਗੱਲ ਕਿ ਕੋਈ ਆਪਣਾ ਮਿੱਤਰ ਕੀੜਾ ਨਾ ਮਾਰੇ। ਕਿਉਂ? ਅੱਜ ਦੀ ਦਵਾਈ ਜਿਹੜੀ ਪਹਿਲਾਂ ਮੈਂ ਲੈ ਕੇ ਆ ਰਿਹਾ, ਇਹਦਾ ਲੇਬਲ ਚੈੱਕ ਕਰੋ। ਆਪਾਂ ਬਾਜ਼ਾਰ 'ਚ ਦਵਾਈ ਤਾਂ ਲੈ ਆਉਂਦੇ ਆ, ਪਰ ਆਪਾਂ ਲੇਬਲ ਨਹੀਂ ਚੈੱਕ ਕਰਦੇ ਕਿ ਉਹ ਗ੍ਰੀਨ ਲੇਬਲ ਹੈ, ਉਹ ਯੈਲੋ ਲੇਬਲ ਹੈ, ਉਹ ਰੈੱਡ ਲੇਬਲ ਹੈ। ਦੇਖੋ, ਜਦੋਂ ਆਪਾਂ ਰੈੱਡ ਕਲਰ ਦੇ ਲੇਬਲ ਵਾਲੇ ਨੂੰ, ਯੈਲੋ ਲੇਬਲ ਵਾਲੀ ਦਵਾਈ ਨੂੰ ਆਪਾਂ ਖੇਤ 'ਚ ਕਰਤਾ, ਨੋ ਡਾਊਟ ਮੰਨਦਾ ਮੈਂ ਤੁਹਾਡੀ ਸੁੰਡੀ ਤਾਂ ਜ਼ਰੂਰ ਮਰ ਜੇਗੀ, ਪਰ ਅਗਲੀ ਵਾਰੀ ਜਿਹੜੀ ਸੁੰਡੀ ਦਾ ਅਟੈਕ ਆਣਾ ਉਹ ਦੁੱਗਣੀ ਤੇਜ਼ੀ ਨਾਲ ਆਊਗਾ। ਕਿਉਂ? ਹੁਣ ਇੱਕ ਮੱਕੜੀ ਹੈ, ਆਪਣੇ ਖੇਤ ਵਿੱਚ ਹੈ, ਆਪਾਂ ਲੈਮਡਾ ਵਰਗੀ ਗੰਦੀ ਸਪਰੇਅ ਕਰਕੇ ਉਹਨੂੰ ਮਾਰ ਲਿਆ, ਮਰ ਗਿਆ। ਆਪਣਾ ਮਿੱਤਰ ਕੀਟ ਨੂੰ ਆਪਾਂ ਮਾਰ ਲਿਆ। ਹੁਣ ਸੁੰਡੀ ਆਪਣੀ ਦੁਸ਼ਮਣ ਕੀਟ ਹੈ। ਹੁਣ ਮੱਕੜੀ ਵਿਚਾਰੀ ਕੀ ਕਰਦੀ ਹੈ? ਭੱਬੂ ਆ ਕੇ ਮੱਕੜੀ ਦੇ ਜਾਲੇ ਦੇ ਵਿੱਚ ਫਸ ਜਾਂਦਾ, ਜਿਹੜਾ ਕਿ ਆਂਡੇ ਦਿੰਦਾ, ਤੇ ਮੱਕੜੀ ਉਹਨੂੰ ਖਾ ਜਾਂਦੀ ਹੈ। ਹੁਣ ਦੇਖੋ, ਲੱਖਾਂ ਕਰੋੜਾਂ ਭੱਬੂ ਮੱਕੜੀ ਖਾ ਜਾਂਦੀ ਹੈ ਤੇ ਇੱਕ ਭੱਬੂ ਲੱਖਾਂ ਕਰੋੜਾਂ ਆਂਡੇ ਦਿੱਤਾ ਤਾਂ ਉਹਦੇ ਚੋਂ ਲੱਖਾਂ ਕਰੋੜਾਂ ਸੁੰਡੀਆਂ ਨਿਕਲਦੀਆਂ। ਲੈ ਦੱਸੋ, ਹੁਣ ਮੱਕੜੀ ਨੇ ਆਪਣਾ ਕੀ ਨੁਕਸਾਨ ਕੀਤਾ? ਆਪਾਂ ਸੁੰਡੀ ਵਾਲੀ ਦਵਾਈ ਤਾਂ ਲੈ ਆਏ ਤੇ ਨਾਲ ਹੀ ਆਪਣਾ ਮਿੱਤਰ ਕੀਟ ਨੂੰ ਮਾਰ ਲਿਆ, ਜਿਹਨੇ ਆਪਣੇ ਦੁਸ਼ਮਣ ਕੀਟ ਨੂੰ ਖਾਣਾ। ਅੱਧਾ ਚੀਜ਼ ਤਾਂ ਕੁਦਰਤ ਹੀ ਆਪਣੇ ਖੇਤ 'ਚ ਕਰਦੀ ਹੈ, ਪਰ ਕਿਤੇ ਨਾ ਕਿਤੇ ਆਪਾਂ ਜਦੋਂ ਪੜ੍ਹਦੇ ਨਹੀਂ, ਜਦੋਂ ਆਪਣਾ ਨੁਕਸਾਨ ਹੋ ਜਾਂਦਾ, ਆਪਾਂ ਸਿੰਥੈਟਿਕ ਦਵਾਈਆਂ ਖੇਤ 'ਚ ਕਰ ਲੈਂਦੇ ਆ, ਉਹਨੇ ਆਪਣੇ ਦੋ ਨੁਕਸਾਨ ਕਰਦੇ ਆ। ਹੁਣ ਬਾਈਫੈਂਥਰੀਨ ਇੱਕ ਦਵਾਈ ਪੱਤਾ ਲਪੇਟ ਨੂੰ ਵੀ ਮਾਰਦੀ ਹੈ, ਗੋਭ ਦੀ ਸੁੰਡੀ ਨੂੰ ਵੀ ਮਾਰਦੀ ਹੈ, ਪਰ ਆਪਣੇ ਮਿੱਤਰ ਕੀਟ ਮਾਰ ਦਿੰਦੀ ਹੈ, ਓਨਾ ਹੀ ਤੇਲਾ ਉੱਥੇ ਜ਼ਿਆਦਾ ਆਉਂਦਾ। ਲਿਖੋ, ਆਪਣਾ ਦੁੱਗਣਾ ਨੁਕਸਾਨ ਹੋ ਗਿਆ। ਮਿੱਤਰ ਕੀਟ ਵੀ ਆਪਾਂ ਮਾਰ ਲਏ, ਤੇਲਾ ਵੀ ਅਗਲੀ ਵਾਰੀ ਵੱਧ ਆਊ। ਤਾਂ ਕਿਸਾਨ ਦੋਸਤੋ, ਇਹਨਾਂ ਗੱਲਾਂ ਨੂੰ ਗੌਰ ਨਾਲ ਸਮਝਿਆ ਕਰੋ। ਵੀਡੀਓ ਨੂੰ ਜੇ ਕੋਈ ਚੰਗੀ ਲੱਗੇ ਤਾਂ ਉਹਨੂੰ ਪ੍ਰੋਪਰ ਬਹਿ ਕੇ ਸੁਣੋ, ਇਹ ਨਹੀਂ ਕਿ ਅੱਗੇ ਸਕਰੋਲ ਕਰਤਾ। ਚਲੋ ਮੈਂ ਮੇਨ ਮੁੱਦੇ ਤੇ ਅੱਜ ਦੇ ਆਉਣਾ। ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਲੈ ਕੇ ਨਚੀਨੋ ਕੰਪਨੀ ਦਾ ਇੱਕ ਬੈਸਟ Insecticide, ਜਿਹਦਾ ਕੀ ਨਾਮ ਹੈ? ਕਟਾਨਾ। ਸਭ ਤੋਂ ਮੇਨ ਗੱਲ ਕਿਸਾਨ ਦੋਸਤੋ, ਇਹ ਜੈਪਨੀਜ਼ ਟੈਕਨੋਲੋਜੀ ਹੈ, ਜਾਪਾਨ ਦਾ। ਦੂਜੀ ਗੱਲ ਕਿਸਾਨ ਦੋਸਤੋ, ਇਹ ਗ੍ਰੀਨ ਲੇਬਲ ਹੈ। ਸਭ ਤੋਂ ਮੇਨ ਗੱਲ ਕਿਸਾਨ ਦੋਸਤੋ, ਨਚੀਨੋ ਦੀ ਕਟਾਨਾ ਦੀ ਸਾਲਟ ਸ਼ਾਇਦ ਹੋਰ ਕੰਪਨੀ 'ਚ ਵੀ ਮਿਲ ਜਾਣ, ਜਿਹਦੇ ਵਿੱਚ ਵੀ 20% ਜ਼ਹਿਰ ਹੋਊਗਾ। ਤੁਹਾਨੂੰ ਲੋਕ ਕਹਿ ਕੇ ਦੇਣਗੇ ਇਹਦੇ 'ਚ ਵੀ ਉਹੀ ਜ਼ਹਿਰ ਹੈ, ਇਹ ਵੀ ਨਚੀਨੋ ਦਾ ਬਣਿਆ। ਪਰ ਹੁਣ ਫਰਕ ਸੁਣ ਲਓ, ਫਰਕ ਨਹੀਂ ਕਿਸੇ ਨੇ ਦੱਸਣੇ। ਵੀਡੀਓ ਸੁਣਨ ਤੋਂ ਬਾਅਦ ਤਾਂ ਭਾਵਾਂ ਕੋਈ ਕਹਿਣ ਲੱਗ ਜਾਏ ਇਹਦੇ 'ਚ ਵੀ ਆਹੀ ਹੈ, ਇਹਦੇ 'ਚ ਵੀ ਆਹੀ ਹੈ, ਵੀਡੀਓ ਤੋਂ 2 ਦਿਨ ਪਹਿਲਾਂ ਦੱਸੇ ਤਾਂ ਸਵਾਦ ਆਵੇ। ਕਿਉਂ? ਕਟਾਨਾ ਜਿਹੜੀ ਇੱਕ ਜ਼ਹਿਰ ਹੈ, 20% ਤੇ ਇਹਦੇ ਜ਼ਹਿਰ ਹੈਗਾ ਹੀ ਹੈਗਾ, ਜਿਹੜੇ ਇਹਦੇ ਵਿੱਚ 80% ਇਮਲਸੀਫਾਇਰ ਪਾਏ ਹੋਏ ਆ। ਪਹਿਲੀ ਗੱਲ, ਇਹ ਕਿਸੇ ਬੰਦੇ ਨੂੰ, ਪਸ਼ੂ ਨੂੰ, ਵਾਹਨ ਨੂੰ, ਮਿੱਤਰ ਕੀੜੇ ਨੂੰ, ਗੰਡੋਇਆ, ਮੱਕੜੀ, ਚੇਚੂਆ, ਇਹ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੀ। ਦੂਜੀ ਗੱਲ, ਨਚੀਨੋ ਦੀ ਜਾਪਾਨ ਦੀ ਕਟਾਨਾ ਦੇ ਵਿੱਚ ਕੀ ਇੱਕ ਤਾਕਤ ਹੈ, ਜਦੋਂ ਤੁਸੀਂ ਸਪਰੇਅ ਕਰਕੇ ਇਹਨੂੰ ਬਾਹਰ ਆ ਗਏ, ਹਿੰਦੁਸਤਾਨ ਦੀ ਇਕਲੌਤੀ ਦਵਾਈ ਹੈ ਕਿਸਾਨ ਦੋਸਤੋ ਜਿਹੜੀ ਕਿ ਰੇਨ ਕੋਟਡ ਹੈ। ਤੁਸੀਂ ਸਪਰੇਅ ਕਰਕੇ ਬਾਹਰ ਆ ਗਏ, ਖੁਦਾ ਨਾ ਖਾਸਤਾ ਮੌਸਮ 'ਚ ਤਬਦੀਲੀ ਆ ਗਈ, 3-4 ਘੰਟਿਆਂ ਬਾਅਦ ਹੀ ਬਾਰਿਸ਼ ਪੈ ਗਈ, ਕਿਸਾਨ ਦੋਸਤੋ, 3 ਘੰਟੇ ਬਾਰਿਸ਼ ਤੋਂ ਬਾਅਦ ਵੀ ਇਹਦਾ ਅਸਰ 25 ਤੋਂ 30 ਦਿਨ ਪੱਤਾ ਲਪੇਟ ਤੇ ਗੋਬ ਦੀ ਸੁੰਡੀ ਨੂੰ ਇਹ ਆਉਣ ਨਹੀਂ ਦਿੰਦੀ। ਦੂਜੀ ਗੱਲ, ਪਈ ਸੁੰਡੀ ਨੂੰ ਵੀ ਮਾਰ ਦਿੰਦੀ ਹੈ। ਸਭ ਤੋਂ ਮੇਨ ਗੱਲ ਕਿਸਾਨ ਦੋਸਤੋ ਕਟਾਨਾ ਦੀ, ਜਦੋਂ ਤੁਸੀਂ ਸਪਰੇਅ ਕਰਕੇ ਬਾਹਰ ਆ ਗਏ, ਜਦੋਂ ਤੁਸੀਂ ਤੀਜੇ ਦਿਨ ਖੇਤ ਜਾਓਗੇ, ਆਮ ਹੀ ਜਦੋਂ ਆਪਾਂ ਯੂਰੀਆ ਖਤਮ ਕਰਦੇ ਨਾ, ਆਪਣੀ ਉੱਚੀ ਨੀਵੀਆਂ ਦੌਗੀਆਂ ਹੁੰਦੀਆਂ, ਜਦੋਂ ਤੁਸੀਂ ਇਹਦੀ ਸਪਰੇਅ ਕਰ ਦੋਗੇ, ਚੌਥੇ ਪੰਜਵੇਂ ਦਿਨ ਖੇਤ ਜਾਓਗੇ, ਜਿਹੜੇ ਇਹਦੇ ਚ ਐਮਲਸੀਫਾਇਰ ਹੈ, ਇਹਨੇ ਉੱਚੇ ਨੀਵੇਂ ਬੂਝੇ ਆ ਫੱਟੀ ਵਾਂਗੂ ਬਰਾਬਰ ਕਰ ਦੇਣੇ ਆ, ਜਿਵੇਂ ਕਿਸੇ ਨੇ ਖੇਤ 'ਚ ਕਟਰ ਮਾਰਿਆ ਹੋਵੇ। ਕਹਿੰਦੇ ਆ, ਹੁਣ ਕਹਿਣਗੇ ਹੋਇਆ ਤਾਂ ਸੁੰਡੀ ਵਾਲੀ ਦਵਾਈ, ਪਰ ਇਹ ਉੱਚੇ ਨੀਵੇਂ ਬੂਝੇ ਕਿਉਂ ਬਰਾਬਰ ਕਰ ਦੂ? ਕਿਸਾਨ ਦੋਸਤੋ, ਇਹੀ ਤਾਂ ਇਹਦੀ ਕੁਆਲਿਟੀ ਹੈ। ਇਹ ਕੱਲੀ ਸੁੰਡੀ ਦੇ ਨਾਲ ਨਾਲ ਖੇਤ 'ਚ ਕਲੋਰੋਫਿਲ ਬੜੀ ਲਿਆਉਂਦੀ ਹੈ। ਕਲੋਰੋਫਿਲ ਦਾ ਮਤਲਬ ਕਿ ਹਰੇਵਾਈ ਬੜੀ ਹੁੰਦੀ ਹੈ। ਤੁਸੀਂ ਸਿੰਥੈਟਿਕ ਸਪਰੇਅ ਕਰ ਦਿਓ, ਮੈਂ ਕਹਿੰਦਾ ਸੁੰਡੀ ਮਰ ਜੂ, ਪਰ ਪੱਤੇ ਪੀਲੇ ਪੈਣੇ ਸ਼ੁਰੂ ਹੋ ਜਾਣਗੇ, ਖੜ ਪੱਕ ਜੇ ਹੋ ਜਾਣਗੇ। ਕਿਸਾਨ ਦੋਸਤੋ, ਇਹਦੀ ਸਪਰੇਅ ਕਰ ਦਿਓ, ਪੱਤੇ ਐ ਲਵੇ ਹੋ ਜਾਣਗੇ ਕਿ ਜਿਵੇਂ ਤੁਸੀਂ ਕੋਈ ਜਿੰਕ ਲੋਹੇ ਦੀ ਸਪਰੇਅ ਕੀਤੀ ਹੁੰਦੀ। ਮੈਂ ਨਹੀਂ ਕਹਿੰਦਾ ਨਹੀਂ ਜਿੰਕ ਲੋਹਾ, ਪਰ ਇਹਦੇ ਵਿੱਚ ਐਮਲਸੀਫਾਇਰ ਇਹੋ ਜਿਹੇ ਆ ਜਿਹੜੇ ਕਿ ਹਰਾ ਭਰਾ ਕਰ ਦਿੰਦੇ ਝੋਨੇ ਨੂੰ। ਕਿਸਾਨ ਦੋਸਤੋ, ਹੁਣ ਜਿੱਥੇ ਤੁਸੀਂ ਆਪਾਂ ਪਦਾਨ ਪਾਉਣੀ ਆ, ਕਾਰਟਪ ਪਾਉਣੀ ਆ, 8-800 ਨੂੰ ਕਿੱਲਾ ਪੈਂਦੀ ਆ, ਉਹਦੇ ਬਰਾਬਰ 'ਚ ਇਹ ਕਿਸਾਨ ਦੋਸਤੋ ਅੱਧੇ ਮੁੱਲ ਦੀ ਪੈਂਦੀ ਹੈ। ਨਾਲੇ ਤਾਂ ਆਪਣਾ ਮੁੱਲ ਅੱਧਾ ਲੱਗਿਆ, ਨਾਲੇ ਸਭ ਤੋਂ ਮੇਨ ਖਾਸੀਅਤ ਕਿ ਹਰਾ ਭਰਾ ਝੋਨਾ, ਗ੍ਰੀਨ ਲੇਬਲ ਸਪਰੇ, ਬੰਦੇ ਪਸ਼ੂ ਵਾਹਨ ਨੂੰ ਮਿੱਤਰ ਕੀੜਾ, ਗੰਡੋਇਆ, ਮੱਕੜੀ, ਚੇਚੂਆ, ਕਿਸੇ ਦਾ ਨੁਕਸਾਨ ਹੀ ਕੋਈ ਨਹੀਂ। ਕਿਸਾਨ ਦੋਸਤੋ, ਯਾਦ ਰੱਖਣੀ ਤਾਂ ਬਸ ਇੱਕ ਗੱਲ, ਜਾਂਦੇ ਜਾਂਦੇ 150 ਲੀਟਰ ਪਾਣੀ ਤੇ ਸਹੀ ਇਹਦੀ ਡੋਜ਼, ਆ ਦੋ ਚੀਜ਼ਾਂ ਨੂੰ ਗੌਰ ਰੱਖ ਕੇ ਸਪਰੇਅ ਕਰ ਦਿਓ। ਜਿਵੇਂ ਸਣੀ ਭਰਾ ਨੂੰ ਜਿਹੜੇ ਲੋਕਾਂ ਨੇ ਵੀ ਸ਼ੌਰੀ ਵਰਤੀ ਹੈ ਯਾਦ ਕਰਦੇ ਆ ਨਾ, ਉਵੇਂ ਕਟਾਨਾ ਦੇ ਗੁਣ ਗਾਣਗੇ। ਮੈਂ ਅਗਲੀ ਵੀਡੀਓ ਵੀ ਵੀਰ ਰਸਤੇ ਸਾਹਿਬ ਵੀਰੇ ਦੇ ਚੈਨਲ ਤੇ ਲੈ ਕੇ ਆ ਰਿਹਾ ਕਿ ਇੱਕ ਸਪੈਸ਼ਲ ਫੰਗੀਸਾਈਡ ਜਿਹੜਾ ਕਿ ਇੱਕ ਵਾਰੀ ਸਪਰੇਅ ਕਰਨਾ ਤੇ 40 ਦਿਨ ਖੇਤ ਨਹੀਂ ਜਾਣਾ। ਅੱਗੇ ਕੀ ਹੁੰਦਾ ਸੀਗਾ, ਸ਼ੀਤ ਬਲਾਈਟ ਵਾਲੀ ਕਰਤੀ ਤੇ ਲੀਫ ਬਲਾਸਟ ਆ ਗਈ, ਲੀਫ ਬਲਾਸਟ ਵਾਲੀ ਕਰਤੀ ਤੇ ਧੌਣ ਮਰੋੜ ਆ ਗਈ, ਧੌਣ ਮਰੋੜ ਵਾਲੀ ਕਰਤੀ ਤੇ ਸ਼ੀਥ ਰੋੜ ਆ ਗਈ। ਆਉਣ ਵਾਲੀ ਵੀਡੀਓ ਆ ਰਹੀ ਹੈ, ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਸ਼ੇਅਰ ਕਰਕੇ ਰੱਖੋ ਤੇ ਮੇਰੀ ਨਵੀਆਂ ਨਵੀਆਂ ਵੀਡੀਓ ਦੀ ਜਾਣਕਾਰੀ ਲੈਣ ਲਈ ਸਾਹਿਬ ਵੀਰੇ ਦੇ ਚੈਨਲ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਮੈਂ ਜਾਂਦੇ ਜਾਂਦੇ ਕਿਸਾਨ ਦੋਸਤੋ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਡਿਸਪਲੇ ਦੇ ਵਿੱਚ ਮੇਰਾ ਨੰਬਰ ਚੱਲ ਰਿਹਾ ਹੋਊਗਾ ਉੱਪਰ ਜਾਂ ਨੀਚੇ। ਜਿਹੜੇ ਕਿਸੇ ਕਿਸਾਨ ਦੋਸਤ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੈ, 8437700547। ਕਿਸਾਨ ਦੋਸਤੋ, WhatsApp ਤੇ ਮੈਨੂੰ ਰਿਪਲਾਈ ਕਰੋ। ਜੇ ਮੇਰੇ ਕੋਲ ਫੋਨ ਨਾ ਵੀ ਚੱਕਿਆ ਗਿਆ, ਮੈਂ ਰਾਤ ਨੂੰ ਸੌਣ ਲੱਗਾ ਤੁਹਾਨੂੰ ਰਿਪਲਾਈ ਕਰਕੇ ਹੀ ਸੌਂਗਾ। ਜੇ ਕਿਸੇ ਕਿਸਾਨ ਦੋਸਤ ਨੇ ਮੈਨੂੰ ਮਿਲਣਾ ਹੋਵੇ, ਉਹ ਸੋਮਵਾਰ ਤੋਂ ਸ਼ਨੀਵਾਰ ਸਵੇਰ 10 ਤੋਂ ਸ਼ਾਮ ਨੂੰ 6 ਵਜੇ ਤੱਕ ਕੋਟਕਪੂਰਾ, ਪੁਰਾਣੀ ਦਾਣਾ ਮੰਡੀ, ਸ਼ਾਪ ਨੰਬਰ 4, ਸ਼੍ਰੀ ਬਾਲਾ ਜੀ ਇੰਟਰਪ੍ਰਾਈਜ਼ਸ। ਮੈਂ ਤੁਹਾਡਾ ਆਪਣਾ ਦੋਸਤ ਸਨੀ ਤੁਹਾਨੂੰ ਇੱਥੇ ਬੈਠਾ ਹਾਜ਼ਰੀ ਮਿਲੂਗਾ। ਜਿਹੜੇ ਕਿਸੇ ਕਿਸਾਨ ਵੀਰ ਨੇ ਕੋਈ ਹੋਰ ਵਧੇਰੀ ਜਾਣਕਾਰੀ ਜਾਂ ਕਿਸੇ ਵੀ ਦਵਾਈ ਬਾਰੇ ਲੈਣੀ ਹੋਵੇ, ਬਹੁਤ ਦਵਾਈਆਂ ਮਾਰਕੀਟ 'ਚ ਨਵੀਆਂ ਆ ਗਈਆਂ। ਕਿਸਾਨ ਦੋਸਤੋ, ਮੈਂ ਵੀਡੀਓ ਬਣਾਉਂਦਾ ਥੱਕ ਜਾਊਂਗਾ ਜੇਕਰ ਮੈਂ ਇੰਨੀ ਵੀਡੀਓ ਬਾਰੇ ਬਣਾਉਣ ਲੱਗ ਗਿਆ, ਪਰ ਮੈਂ ਵੀਡੀਓ ਹਮੇਸ਼ਾ ਉਸੇ ਚੀਜ਼ ਦੀ ਬਣਾਉਣੀ ਹੈ ਜਿਹੜੀ ਕਿਸੇ ਕਿਸਾਨ ਦੋਸਤ ਲਈ ਕਾਰੀਗਰ ਹੋਵੇ। ਕਿਉਂ ਮੈਂ ਇਕੱਲਾ ਇੱਥੇ ਦੁਕਾਨ ਤੇ ਬੈਠਾ ਗੱਲ ਨਹੀਂ ਕਰਦਾ। ਜਿਵੇਂ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਦੇਖਦੇ ਆ, ਮੈਂ ਸਵੇਰ 4, 5, 6 ਵਜੇ ਮੈਂ ਅਰਲੀ ਮਾਰਨਿੰਗ ਉੱਠ ਕੇ 5 ਤੋਂ 6 ਵਜੇ ਕਿਸੇ ਨਾ ਕਿਸੇ ਦੋਸਤ, ਜਿਹੜੇ ਦੋਸਤ ਮੈਨੂੰ ਜਾਣਦੇ ਆ, ਜਿਹੜੇ ਮੇਰੇ ਨੇੜੇ ਦੇ ਏਰੀਏ ਦੇ ਆ, ਮੈਂ ਉਹਨਾਂ ਨੂੰ ਖੇਤਾਂ 'ਚ ਖੜਾ ਮਿਲਦਾ। ਕੱਲਾ ਇਹ ਨਹੀਂ ਕਿ ਦੁਕਾਨ ਤੇ ਬਹਿ ਕੇ ਤੁਹਾਨੂੰ ਚੀਜ਼ ਦੇਤੀ ਤਾਂ ਪਤਾ ਹੀ ਕੁਛ ਨਹੀਂ। ਮੇਰੀ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਜਾਣਕਾਰੀ ਮਿਲੇਗੀ। ਜਿਵੇਂ ਕੱਲ ਵੀਡੀਓ ਆ ਰਹੀ ਹੈ ਕਿ ਕਈ ਦੋਸਤਾਂ ਦੇ ਹੁਣ ਯੂਰੀਆ ਖਤਮ ਹੋਈ ਪਈ ਆ, ਪਾਣੀ ਉਹ ਕਹਿੰਦੇ ਵੱਧ ਖੜਾ ਰਿਹਾ, ਅਗੇਤੇ ਝੋਨੇ ਸੀ, ਗੁੰਮ ਬਹੁਤ ਹੈ, ਸ਼ੀਤ ਬਲਾਈਟ ਆਉਣੀ ਵੀ ਸ਼ੁਰੂ ਹੋ ਗਈ। ਉਹ ਮੇਰੀ ਸਵੇਰ ਦੀ ਕੱਲ੍ਹ ਵਾਲੀ ਵੀਡੀਓ 'ਚ ਮਿਲੂਗੀ। ਹੁਣ ਅੱਜ ਮੈਂ ਵੀਡੀਓ ਨੂੰ ਖਤਮ ਕਰਦਾ ਹੋਇਆ, ਵੀਡੀਓ ਬੜੀ ਲੰਬੀ ਹੋ ਚੁੱਕੀ ਹੈ, ਮੈਂ ਸਮਾਪਤੀ ਲੈਂਦਾ ਬਸ ਇੱਕੋ ਹੀ ਗੱਲ ਬੇਨਤੀ ਕਰੂੰਗਾ, ਜੇ ਵੀਡੀਓ ਚੰਗੀ ਲੱਗੇ, ਜੇ ਲੱਗਦਾ ਕਿ ਮੇਰੀ ਵੀਡੀਓ 'ਚ ਕੋਈ ਦਮ ਹੈ, ਕਿਸਾਨ ਦੋਸਤੋ ਸ਼ੇਅਰ ਜ਼ਰੂਰ ਕਰਿਓ। Thank you so much. ਸਤਿ ਸ਼੍ਰੀ ਅਕਾਲ ਜੀ।